ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਚੀਜ਼ ਵਿਖਾਉਣੀ ਹੈ ਵੀ ਸਰਕਾਰ ਕਹਿ ਦਿੰਦੀ ਹੈ ਵੀ ਕਈ ਫੇਸਬੁੱਕੀ ਵਿਦਵਾਨ ਵੀ ਕਹਿ ਦਿੰਦੇ ਆ, ਕਈ YouTube ਵਾਲੇ ਵੀ ਕਹਿ ਦਿੰਦੇ ਆ ਵੀ ਕਣਕ ਝੋਨੇ ਮਗਰ ਲੱਗੇ ਆ ਜ਼ਿਮੀਂਦਾਰ, ਕੱਲਾ ਹੋਰ ਕੋਈ ਨਹੀਂ ਕਰਦੇ, ਕ੍ਰੌਪ ਕਲਟੀਵੇਸ਼ਨ ਵੀ ਕ੍ਰਾਸ ਕ੍ਰੌਪ ਕਲਟੀਵੇਸ਼ਨ ਨਹੀਂ ਕਰਦੇਗੇ। ਤਾਂ ਮੈਂ ਦਿਖਾ ਦੇਣਾ ਚਾਹੁੰਦਾ ਵੀ ਇੱਕ ਵੀਡੀਓ ਛੋਟੀ ਜਿਹੀ ਬਣਾਉਣਾ। ਆਹ ਆਪਣੇ ਗੰਨਾ, ਝੋਨੇ ਵਾਲੀ ਜ਼ਮੀਨ ਛੱਡ ਕੇ ਗੰਨਾ ਲਾਇਆ ਆਪਾਂ। 3 ਸਾਲ ਤੋਂ ਮੈਂ ਖੇਤੀ ਕਰ ਰਿਹਾ ਗੰਨੇ ਦੀ, 3 ਸਾਲ ਹੋ ਗਏ ਜ਼ਮੀਨ ਛੱਡੀ ਨੂੰ ਝੋਨੇ ਦੇ ਵਿੱਚੋਂ। ਤਾਂ ਇਹਦੇ ਵਿੱਚ ਆਪਣੇ ਕੋਲੇ ਨਾਲ ਅਮਰੂਦ ਵੀ ਹੈ। ਵੀਡੀਓ ਸਟਾਰਟਿੰਗ 'ਚ ਤੁਹਾਨੂੰ ਵਿਖਾਇਆ ਵੀ ਗੁੱਛੇ ਹੀ ਲੱਗੇ ਹੋਏ ਆ। ਤਾਂ ਹੁਣ ਇੱਕ ਨਿਗਾਹ ਥੱਲੇ ਪਾਉਣ ਆ, ਇਹ ਬਾਈ ਕੋਈ ਗੋਡਿਆ ਹੋਇਆ ਨਹੀਂਗਾ, ਇਹ ਸਾਰਾ ਆਹ ਜੰਗਲੀ ਸੂਰਾਂ ਦਾ ਕਾਰਨਾਮਾ। ਜਿਹੜੀ ਜਿਹੜੀ ਜਿਵੇਂ ਹੁਣ ਆਹ ਬੂਟੇ ਦੀ ਟਾਹਣੀ ਤੋੜੀ ਵੀ ਹੈ ਆਹ ਸਾਈਡ ਨੂੰ, ਆਹ ਥੱਲੇ ਗੰਨੇ ਦਾ ਹਾਲ ਆ ਜਿਹੜਾ ਉਹਨਾਂ ਨੇ ਉਜਾੜਾ ਕੀਤਾ। ਐਵੇਂ ਹੀ ਆਹ ਅੱਗੇ ਬੂਟਾ ਤੁਸੀਂ ਆਹ ਵੇਖ ਸਕਦੇ ਹੋ, ਆਹ ਵੇਖੋ ਜਿਹੜੀ ਤਾਂ ਉਹਨਾਂ ਨੇ ਟਾਹਣੀ ਉਹਨਾਂ ਦੀ ਪਹੁੰਚ ਤੋਂ ਬਾਹਰ ਆ, ਉਹ ਤਾਂ ਬਚ ਗਈ, ਨਹੀਂ ਤਾਂ ਥੱਲੇ ਆਹ ਵੇਖੋ ਆਹ ਹਾਲ ਕਰਦੇ ਆ, ਤੋੜਤੀਆਂ। ਔਰ ਆਹ ਵਾਲੀ ਟਾਹਣੀ ਆ ਵੇਖੋ ਜਿੰਨੀ ਉਹਦੇ ਤੋਂ ਮੋੜੀ ਗਈ ਆ, ਮੋੜੀ ਆ ਵੀ ਅਮਰੂਦ ਖਾਣ ਦੀ ਕੋਸ਼ਿਸ਼ ਕੀਤੀ ਹੈ। ਆਹ ਸਾਰਾ ਪੱਟਿਆ ਹੋਇਆ ਆ, ਨਾਲ ਇੱਧਰ ਖੇਲਾਂ, ਐਵੇਂ ਹੀ ਆਪਣੀ ਉਹ ਪਰਲੀ ਲਾਈਨ ਆ, ਉਹ ਉਧਰ ਬੂਟਾ ਖੜਾ, ਉਹਦੇ 'ਚ ਵੀ ਇਹੀ ਹਾਲ ਆ। ਹਰੇਕ ਬੂਟੇ ਦੇ ਥੱਲੇ ਤੁਹਾਨੂੰ ਐਵੇਂ ਹੀ ਮਿਲੂਗਾ, ਪੱਟਿਆ ਹੋਇਆ, ਜੜ੍ਹਾਂ ਤੱਕ ਕੱਢੀਆਂ ਹੋਈਆਂ। ਆ ਇੱਧਰ ਵੀ ਤੁਹਾਨੂੰ ਆ ਵਿੱਚ 6 ਓੜੇ ਆਉਂਦੇ ਆਪਣੇ, 6 ਓੜਿਆਂ ਤੋਂ ਬਾਅਦ ਆ ਜਾਂਦਾ। ਆ ਦੇਖੋ, ਆ ਉਹਨਾਂ ਨੇ ਗਲੀ ਬਣਾ ਰੱਖੀ ਹੁਣ, ਉਹ ਉਧਰ ਵੀ ਗਲੀ ਬਣੀ ਹੋਈ ਹੈ। ਤਾਂ ਹਰੇਕ ਬੂਟੇ ਦੇ ਥੱਲੇ ਵੀ ਇਹਨਾਂ ਦੇ ਚੜ੍ਹ ਕੇ ਸਿੰਗਾਂ ਦੇ ਉੱਤੇ ਕੋਸ਼ਿਸ਼ ਕੀਤੀ ਗਈ ਹੈ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਤੋੜੇ ਜਾਣ। ਆਹ ਵੀ ਆ, ਇਹਦਾ ਵੀ ਉਹੀ ਹਾਲ ਆ। ਔਰ ਤੁਹਾਨੂੰ ਵਿਖਾ ਰਿਹਾ ਸੀ, ਆਹ ਦੇਖੋ, ਆਹ ਪੂਰਾ ਗੰਨੇ ਦਾ ਬੂਟਾ ਸਿੱਟ ਲਿਆ ਔਰ ਇੱਧਰ ਜਿੰਨਾ ਚੂਸਿਆ ਗਿਆ ਚੂਸ ਲਿਆ। ਆਹ ਅਮਰੂਦ ਦਾ ਬੂਟਾ, ਇਹਨੂੰ ਥੱਲੇ ਡੇਗ ਲਿਆ, ਇਹਨੂੰ ਥੱਲੇ ਡੇਗ ਕੇ ਜਿੰਨਾ ਵੀ ਅਮਰੂਦ ਹੈ ਇਹਦੇ ਤੋਂ ਉਹ ਖਾ ਲਿਆ। ਸੂਰ ਵੀ 5 ਤੋਂ 6 ਫੁੱਟ ਲੰਮੇ ਆ, 5-5 ਫੁੱਟ ਲੰਮੇ ਆ, ਐਡੇ ਤਕੜੇ ਸੂਰ ਆ।
ਕੀ ਕੋਈ ਬੰਦਾ ਇਹਨਾਂ ਦਾ ਕਰ ਲੂਗਾ? ਫਿਰ ਜੇ ਇਹਨਾਂ ਨੂੰ ਫੜਦੇ ਆ ਜਾਂ ਮਾਰਦੇ ਆ, ਫਿਰ ਸਰਕਾਰ ਖੜ੍ਹੀ ਹੈ ਇਹਨਾਂ ਦੀ ਪ੍ਰੋਟੈਕਸ਼ਨ ਲਈ। ਆਹ ਵੇਖੋ ਹੁਣ ਆਹ ਗਲੀਆਂ, ਆਹ ਬੂਟਾ ਖਤਮ ਕੀਤਾ ਵੇ ਇੱਥੋਂ। ਆਹ ਐ ਨੂੰ ਗਈ ਜੀ, ਇੱਧਰ ਨੂੰ ਜਾਂਦੇ ਆ। ਆਹ ਥੱਲੇ ਆ ਵੇਖੋ, ਆਹ ਚੀਜ਼ ਹੈ, ਹਰੇਕ ਬੂਟੇ ਦੇ ਥੱਲੇ ਐਵੇਂ ਹੀ ਹੈ। ਤੇ ਬੰਦਾ ਕੀ ਕਰ ਲੂਗਾ ਜੀ? ਆਹ ਗੰਨਾ ਬੰਨ੍ਹਿਆ ਹੋਇਆ ਸੀਗਾ, ਪਰ ਥੱਲਿਓਂ ਇਹਨਾਂ ਨੇ ਪੈਰ ਮਾਰ ਮਾਰ ਕੇ ਆਪਦਾ ਉਜਾੜਾ ਕਰਤਾ। ਆਹ ਵੇਖੋ ਤੁਹਾਨੂੰ, ਆਹ ਹੁਣ ਆਪਣਾ ਨਾਗਾ ਭਰਿਆ ਹੋਇਆ, ਬਹੁਤ ਹੀ ਛੋਟਾ ਬੂਟਾ, 3 ਕੁ ਫੁੱਟ ਦੀ ਹਾਈਟ ਦਾ ਬੂਟਾ ਇਹ। ਇਹ ਥੱਲੇ ਵੇਖੋ ਤੁਸੀਂ, ਟੋਇਆ ਮਾਰ ਰੱਖਿਆ ਪੂਰਾ। ਇਹ ਬੂਟਾ ਕਿੱਥੋਂ ਚੱਲ ਜੂ? ਆਹ ਵੱਡਾ ਬੂਟਾ ਆ ਗਿਆ, ਇਹਦੇ ਥੱਲੇ ਵੀ ਐਵੇਂ ਹੀ ਹੈ। ਆਹ ਵੇਖੋ, ਆਹ ਵਾਲੀ ਟਾਹਣੀ ਵੀ ਹੈ, ਇਹ ਇੱਥੋਂ ਤੋੜੀ ਵੀ ਹੈ, ਵੱਡੀ ਟਾਹਣੀ ਹੈ ਪੂਰੀ ਬਣੀ ਵੀ। ਆਹ ਟਾਹਣੀ ਵੀ ਇੱਥੋਂ ਤੋੜੀ ਵੀ ਹੈ। ਵੀ ਜਿੱਥੇ ਜਿੱਥੇ ਉਹਨਾਂ ਦਾ ਮੂੰਹ ਦਾ ਸੂਤ ਆਉਂਦਾ, ਉਹ ਟਾਹਣੀਆਂ ਉੱਥੋਂ ਬੈਂਡ ਕਰਤੀਆਂ, ਆਹ ਥੱਲੇ ਵਿਛਾਤੀ। ਠੀਕ ਹੈ ਜੀ, ਆਹ ਹਾਲ ਆ। ਥੱਲੇ ਥੱਲੇ ਫਲ ਜਮਾਂ ਹੈ ਨਹੀਂ, ਜ਼ੀਰੋ ਕਰਤਾ। ਉੱਤੇ ਚਲੋ ਤੁਸੀਂ ਆਹ ਵੇਖ ਸਕਦੇ ਹੋ ਵੀ ਫਲ ਹੈਗਾ ਅਮਰੂਦ ਤੇ ਪ੍ਰੋਪਰ, ਗੁੱਛੇ ਵੀ ਹੈ, ਸਾਰਾ ਪ੍ਰੋਪਰ ਆ। ਵੀ ਤੀਜੇ ਸਾਲ 'ਚ ਆਪਣੇ ਬੂਟੇ ਹੈਗੇ ਆ। ਆਹ ਵੇਖੋ, ਲੱਗਿਆ ਹੋਇਆ ਵੀ ਹੈ, ਅੱਗੇ ਵੀ ਹੈ। ਤੇ ਹੁਣ ਇਹ ਤੋਂ ਬਾਅਦ ਫਲਾਵਰਿੰਗ ਵੀ ਆ ਜਾਊਗੀ ਥੋੜ੍ਹੇ ਚਿਰ 'ਚ ਹੀ। ਹੁਣ ਆਹ ਬੂਟਾ ਛੋਟਾ ਨਾਗਾ ਭਰਿਆ ਸੀਗਾ, ਇਹਦੇ ਕੋਲੇ ਆਹ ਵੇਖੋ ਐਂ ਗੋੜਤਾ, ਆਹ ਟੋਇਆ ਪਾਇਆ ਪਿਆ। ਹੁਣ ਇਹਦਾ ਕੋਈ ਹੱਲ ਨਹੀਂ, ਕੁਛ ਨਹੀਂ। ਜੇ ਸਰਕਾਰ ਨੂੰ ਕਵਾਂਗੇ, ਇਹ ਸਾਡੇ ਜੀਵ ਹੈ ਜੀ। ਹੁਣ ਆਹ ਮੇਰੇ ਤੋਂ ਕੋਈ 5-10 ਫੁੱਟ ਦੂਰ ਹੀ ਫਿਰਦਾ ਹੋਣਾ, ਡਰਦੇ ਵੀ ਨਹੀਂ। ਜਿੰਨੀ ਮਰਜ਼ੀ ਪਟਾਸ ਚਲਾ ਦਿਓ, ਕੁਛ ਚਲਾ ਦਿਓ, ਜਮਾਂ ਨਹੀਂ ਡਰਦੇ, ਉੱਥੇ ਹੀ ਖੜ੍ਹੇ ਰਹਿੰਦੇ ਆ। ਰਾਤ ਨੂੰ ਤਾਂ ਜਮਾਂ ਹੀ ਬੇਖੌਫ ਹੋਏ ਖੜ੍ਹੇ ਆ। ਆਹ ਹੁਣ ਤਾਜ਼ਾ ਪੱਟ ਕੇ ਗਿਆ, ਵੱਧ ਤੋਂ ਵੱਧ 15-20 ਮਿੰਟ ਪਹਿਲਾਂ ਪੱਟਿਆ ਹੋਣਾ ਆਹ ਥਾਂ। ਆਹ ਜਮਾਂ ਸੌਫਟ ਮਿੱਟੀ ਤੇ ਕੱਚੀ ਮਿੱਟੀ ਹੈ ਮੀਂਹ ਤੋਂ ਬਾਅਦ ਵਾਲੀ। ਜੇ ਬਾਈ ਕਿਸੇ ਵੀਰ ਭਰਾ ਕੋਲੇ ਇਹਨਾਂ ਦਾ ਹੱਲ ਹੈ ਤਾਂ ਦੱਸਿਓ ਜ਼ਰੂਰ ਯਾਰ, ਅਸੀਂ ਬਹੁਤ ਤੰਗ ਆ ਇਹਨਾਂ ਤੋਂ। ਤੇ ਕਣਕ ਦੇ ਵਿੱਚ ਤਾਂ ਬਾਈ ਨਾਲ ਨਾਲ ਜਿਵੇਂ ਕਿਸੇ ਖਾਲ ਆ ਨਾ, ਕੋਈ ਕੱਚਾ ਖਾਲ, ਧੋਰੀ ਖਾਲ, ਆਹ ਵੇਖੋ ਯਾਰ, ਹੁਣ ਆਹ ਉਜਾੜਾ ਕਰ ਰੱਖਿਆ। ਇਹ ਤੋਂ ਕੀ ਜ਼ਿਮੀਂਦਾਰ ਕੋਈ ਕਮਾ ਲੂਗਾ? ਕੀ ਲੇਬਰ ਆਣ ਕੇ ਇੱਥੋਂ ਕੱਢ ਦੂਗੀ ਮਾਲ? ਆਹ ਹਾਲ ਕੀਤਾ ਪਿਆ ਵਿੱਚ ਗੰਨੇ ਦੇ। ਸਰਕਾਰ ਕਹਿ ਦਿੰਦੀ ਹੈ ਵੀ ਤੁਸੀਂ ਆਹ ਖੇਤੀ ਛੱਡੋ। ਹੁਣ ਚਲੋ ਮੇਰੀ ਤਾਂ ਇਹ ਖੇਤੀ ਸੀ, ਮੇਰੇ ਕੋਲ ਤਾਂ ਗੰਨਾ ਵੀ ਉਹੋ ਜਿਹੀ ਕਿਸਮ ਹੈ, 238 ਹੈ, ਜਿਹਨੂੰ ਘੱਟ ਚੂਪਦੇ ਆ ਇਹ। ਤੇ ਜਿਹੜੇ ਮੇਰੇ ਵੀਰ ਨੇ ਇੱਥੇ ਆਹ ਹੁਣ ਆਹ ਵੇਖੋ ਗਲੀਆਂ ਆ, ਆਹ ਹੁਣ ਮੁੱਢ ਤੋਂ ਖਤਮ ਕਰਤਾ।
ਹਾਂ, ਆਹ ਵੇਖੋ, ਐ ਚੂਪ ਚੂਪ ਕੇ, ਆਹ ਦੇਖੋ, ਆਹ ਚੂਪ ਚੂਪ ਕੇ ਸਿੱਟਿਆ ਵਾ ਇੱਥੇ, ਤਾਜ਼ਾ ਹੀ ਹਾਲੇ ਹੁਣੇ ਫਿਰਦਾ ਰਿਹਾ ਕਿਤੇ। ਹਰੇਕ ਤੇ ਐਂ ਹੀ ਹੈ ਸਿਸਟਮ ਕੀਤਾ ਹੋਇਆ ਇਹਨਾਂ ਦਾ। ਕੋਈ ਹੱਲ ਹੋਵੇ ਤਾਂ ਬਾਈ ਤੁਹਾਡੇ ਏਰੀਏ 'ਚ ਜਾਂ ਤੁਹਾਡੇ ਦੁਆਰਾ ਕੀਤਾ ਗਿਆ ਹੋਵੇ, ਕਿਉਂਕਿ ਸਾਡੇ ਨਾਲੋਂ ਇਹ ਹੁਸ਼ਿਆਰਪੁਰ ਏਰੀਏ 'ਚ ਪਹਿਲਾਂ ਆ ਗਏ ਸੀ। ਬਹੁਤ ਹੀ ਜ਼ਿਆਦਾ ਬਾਈ ਲੰਘ ਲੰਘ ਕੇ ਗਲੀਆਂ ਪਾ ਰੱਖੀਆਂ। ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਜੀ।